ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਤੀਸਰੇ ਘੱਲੂਘਾਰੇ ਦੇ ਵਿਸ਼ੇ ਦੇ ਵਿੱਚ ਤੀਸਰੇ ਘੱਲੂਘਾਰੇ ਦੀ ਸ਼ੁਰੂਆਤ ਵਾਲਾ ਉਹ ਦਿਨ, ਜਿਸ ਦਿਨ ਇਹ ਮੰਦਭਾਗਾ ਸਾਕਾ ਸ਼ੁਰੂ ਹੋਇਆ, ਜਿਸ ਦਿਨ ਆਜ਼ਾਦ ਭਾਰਤ ਦੇ ਵਿੱਚ ਕਿਸੇ ਵੀ ਕੌਮ ਦੇ ਸਭ ਤੋਂ ਵੱਡੇ ਧਾਰਮਿਕ ਸਥਾਨ, ਕੇਂਦਰੀ ਸਥਾਨ ਦੇ ਉੱਤੇ ਆਪਣੇ ਹੀ ਦੇਸ਼ ਦੇ ਵਿੱਚ ਆਪਣੀਆਂ ਹੀ ਫੌਜਾਂ ਨੇ, ਆਪਣੀ ਹੀ ਸਰਕਾਰ ਨੇ ਜ਼ੁਲਮ ਵਰਤਾਇਆ, ਉਸ ਦੀ ਸ਼ੁਰੂਆਤ ਕਰਨ ਜਾ ਰਹੇ ਹਾਂ। 3 ਜੂਨ 1984, ਜਿਸ ਦਿਨ ਗੁਰੂ ਅਰਜਨ ਸਾਹਿਬ ਦਾ ਸ਼ਹੀਦੀ ਪੁਰਬ ਵੀ ਸੀ, 2 ਤਰੀਕ ਨੂੰ ਸਾਰਾ ਪੰਜਾਬ ਫੌਜ ਦੇ ਹਵਾਲੇ ਕਰ ਦਿੱਤਾ ਗਿਆ ਸੀ। ਔਰ ਕੱਲ੍ਹ ਮੈਂ ਦੱਸਿਆ ਸੀ ਕਿ ਡੀਸੀ ਬਦਲ ਕੇ ਮਹੇਸ਼ਇੰਦਰ ਸਿੰਘ ਗਰੇਵਾਲ ਨੂੰ ਲਗਾ ਕੇ ਉਹਦੇ ਕੋਲੋਂ ਸਾਈਨ ਵੀ ਕਰਾ ਲਏ ਗਏ ਔਰ ਦਰਬਾਰ ਸਾਹਿਬ ਸਮੂਹ ਵੀ ਜਿਹੜਾ ਫੌਜ ਦੇ ਹਵਾਲੇ ਕਰ ਦਿੱਤਾ ਗਿਆ। ਆਹ ਪਹਿਲੀ ਫੋਟੋ ਜਿਹੜੀ ਤੁਸੀਂ ਦੇਖ ਰਹੇ ਹੋ ਉੱਪਰ, ਇਹਦੇ ਵਿੱਚ ਸਿਵਲ ਅਧਿਕਾਰੀ ਤੇ ਪੁਲਿਸ ਅਧਿਕਾਰੀ ਸਾਰਾ ਕੰਟਰੋਲ ਜਿਹੜਾ ਉਹ ਫੌਜ ਦੇ ਹਵਾਲੇ ਕਰ ਰਹੇ ਨੇ। ਫੌਜ ਦੇ ਆਉਣ ਨਾਲ ਇੱਕਦਮ ਸਾਰੇ ਹਰ ਪਾਸੇ ਦਹਿਸ਼ਤ ਫੈਲ ਗਈ। ਜੋ ਕੁਝ ਹੋਣ ਵਾਲਾ ਹੈ ਉਹਦੇ ਬਹੁਤ ਸਾਰੇ ਚਿੰਨ੍ਹ ਜਿਹੜੇ ਨੇ ਪਹਿਲੇ ਨਜ਼ਰ ਆਉਣੇ ਸ਼ੁਰੂ ਹੋ ਗਏ। ਫੌਜ ਨੇ ਆ ਕੇ ਚਾਰੇ ਪਾਸੇ ਘੇਰਾ ਪਾਉਣਾ ਸ਼ੁਰੂ ਕਰ ਦਿੱਤਾ। ਤੁਸੀਂ ਦੇਖ ਰਹੇ ਹੋ ਤਾਰਾਂ ਲੈ ਕੇ ਜਾ ਰਹੇ ਨੇ। ਇਹ ਸਾਰੇ ਪਾਸਿਓਂ ਘੇਰਾਬੰਦੀ ਕਰ ਦਿੱਤੀ ਗਈ ਤਾਂ ਕਿ ਕੋਈ ਨਾ ਅੰਦਰ ਜਾ ਸਕੇ, ਨਾ ਕੋਈ ਬਾਹਰ ਜਾ ਸਕੇ। ਅੰਦਰ ਬਾਰ-ਬਾਰ ਅਨਾਉਂਸਮੈਂਟ, ਦਰਬਾਰ ਸਾਹਿਬ ਦੇ ਬਾਹਰ ਬਾਰ-ਬਾਰ ਲਾਊਡ ਸਪੀਕਰ 'ਤੇ ਅਨਾਉਂਸਮੈਂਟ ਕੀਤੀ ਗਈ ਕਿ ਜਿਹੜੇ ਅੰਦਰ ਨੇ ਉਹ ਸਾਰੇ ਬਾਹਰ ਆ ਜਾਣ। ਹਾਲਾਂਕਿ ਅੰਦਰ ਕਿਉਂਕਿ ਹਰ ਵੇਲੇ ਕੀਰਤਨ ਚੱਲਦਾ ਰਹਿੰਦਾ ਅਤੇ ਇਹ ਆਵਾਜ਼ ਬਹੁਤੇ ਲੋਕਾਂ ਨੇ ਨਹੀਂ ਸੁਣੀ। ਕੁਝ ਬਾਹਰੋਂ ਅੰਦਰ ਜਾਂਦੇ ਜਾਂ ਕਿਸੇ ਤਰ੍ਹਾਂ ਕੁਝ ਲੋਕਾਂ ਨੂੰ ਪਤਾ ਲੱਗਾ, ਉਹ ਬਾਹਰ ਆਏ, ਜਾਂ ਸੁਭਾਵਿਕ ਵੀ ਜਿਹੜੇ ਦਰਸ਼ਨ ਕਰਕੇ ਬਾਹਰ ਆ ਰਹੇ ਸਨ। ਇੱਕ ਤੇ ਉਹਨਾਂ ਦੇ ਪਹਿਲਾਂ ਮਨ ਬਹੁਤ ਭਰੇ ਹੋਏ ਸਨ, ਕਿਉਂਕਿ ਉਹਨਾਂ ਨੇ ਜੋ ਪਹਿਲੀ ਤਰੀਕ ਨੂੰ ਗੋਲੀਬਾਰੀ ਹੋਈ ਸੀ ਉਹਦੇ ਨਿਸ਼ਾਨ ਥਾਂ ਥਾਂ 'ਤੇ ਦਰਬਾਰ ਸਾਹਿਬ ਦੇ ਉੱਤੇ ਗੋਲੀਆਂ ਲੱਗੀਆਂ ਦੇ ਨਿਸ਼ਾਨ ਦੇਖੇ ਸਨ। ਉਹਨਾਂ ਨੂੰ ਬਾਹਰ ਆਉਂਦਿਆਂ ਸਾਰਿਆਂ ਨੂੰ ਅਰੈਸਟ ਕਰ ਲਿਆ ਗਿਆ, ਗ੍ਰਿਫਤਾਰ ਕਰ ਲਿਆ ਗਿਆ। ਆਪ ਜੀ ਆਖਰੀ ਫੋਟੋ ਦੇ ਵਿੱਚ ਵੇਖ ਰਹੇ ਹੋ ਕਿ ਗ੍ਰਿਫਤਾਰ ਕਰਕੇ ਉਹਨਾਂ ਨੂੰ ਬਿਠਾਇਆ ਗਿਆ।
ਔਰ ਉਹਨਾਂ ਦੀਆਂ ਹੀ ਪੱਗਾਂ ਦੇ ਨਾਲ, ਚੁੰਨੀਆਂ ਦੇ ਨਾਲ, ਉਹਨਾਂ ਲਾਹ ਕੇ ਪੱਗਾਂ ਅਤੇ ਉਹਨਾਂ ਦੀਆਂ ਚੁੰਨੀਆਂ ਲਾਹ ਕੇ ਉਹਨਾਂ ਦੇ ਹੱਥ ਪਿੱਛੇ ਬੰਨ੍ਹ ਲਏ ਗਏ। ਸਾਰਿਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਇਹ ਇਸ ਸਾਕੇ ਦੀ ਸ਼ੁਰੂਆਤ ਸੀ। ਉਸ ਦਿਨ, ਜਿਸ ਦਿਨ ਗੁਰੂ ਅਰਜਨ ਪਾਤਸ਼ਾਹ ਦਾ ਸ਼ਹੀਦੀ ਪੁਰਬ ਸੰਗਤਾਂ ਮਨਾਉਣ ਲਈ ਵੱਡੀ ਗਿਣਤੀ ਦੇ ਵਿੱਚ ਦਰਬਾਰ ਸਾਹਿਬ ਆਈਆਂ ਸਨ, ਉਸ ਦਿਨ ਨੂੰ ਚੁਣਿਆ ਗਿਆ। ਦਿਨ ਦੀ ਚੋਣ ਵੀ ਆਪਾਂ ਵੇਖੀਏ ਕਿਵੇਂ ਕੀਤੀ ਗਈ ਕਿ ਜਿਸ ਦਿਨ ਵੱਧ ਤੋਂ ਵੱਧ ਸਿੱਖਾਂ ਨੂੰ ਅੰਦਰ ਘੇਰ ਕੇ ਮਾਰਿਆ ਜਾ ਸਕੇ, ਐਸਾ ਦਿਨ ਚੁਣਿਆ ਗਿਆ। ਗੁਰਪੁਰਬ ਦਾ ਦਿਨ ਹੋਣ ਕਰਕੇ ਸੰਗਤਾਂ ਨੇ ਹੁਲਾਰਾ ਕੁਦਰਤੀ ਸੀ, ਸੁਭਾਵਿਕ ਸੀ। ਇੱਕ ਹੋਰ ਗੱਲ ਕਹੀ ਜਾਂਦੀ ਹੈ ਕਿ ਜੀ ਪਹਿਲਾਂ ਤਾਂ ਫੌਜ ਇੰਨੀ ਤਿਆਰੀ ਕਰਕੇ ਨਹੀਂ ਸੀ ਆਈ, ਫੌਜ ਤਾਂ ਸਿਰਫ ਉਹਨਾਂ ਕੋਲੋਂ ਹਥਿਆਰ ਛੁਡਾਉਣਾ ਚਾਹੁੰਦੀ ਸੀ, ਉਹਨਾਂ ਨੂੰ ਗ੍ਰਿਫਤਾਰ ਕਰਨਾ ਚਾਹੁੰਦੀ ਸੀ। ਅਤੇ ਲੇਕਿਨ ਆਹ ਫੋਟੋ ਦੇ ਵਿੱਚ ਤੁਸੀਂ ਦੇਖੋਗੇ ਕਿ ਪਿੱਛੇ ਟੈਂਕ ਖੜ੍ਹੇ ਨੇ ਪਹਿਲੇ ਦਿਨ ਹੀ। ਜੇ ਤਿਆਰੀ ਕਰਕੇ ਨਹੀਂ ਸੀ ਆਈ ਤਾਂ ਟੈਂਕ ਕਾਹਦੇ ਲਈ ਲੈ ਕੇ ਆਈ ਸੀ? ਸਾਰੀ ਤਿਆਰੀ ਪਹਿਲਾਂ ਕੀਤੀ ਜਾ ਚੁੱਕੀ ਸੀ, ਰਿਹਰਸਲ ਕੀਤੀ ਜਾ ਚੁੱਕੀ ਸੀ। ਰਾਜਸਥਾਨ ਦੇ ਵਿੱਚ ਇੱਕ ਜਗ੍ਹਾ ਦੇ ਉੱਤੇ ਦਰਬਾਰ ਸਾਹਿਬ ਦਾ ਇੱਕ ਪੂਰਾ ਉਸ ਤਰ੍ਹਾਂ ਹੀ ਸਟਰਕਚਰ ਬਣਾ ਕੇ ਉੱਥੇ ਪੂਰੀ ਤਿਆਰੀ ਕੀਤੀ ਹੋਈ ਸੀ ਫੌਜ ਨੇ। ਤਿਆਰੀ ਕਰਕੇ ਹੀ ਇਹ ਸਾਰਾ ਜਿਹੜਾ ਹੈ ਇਹ ਕਾਰਾ ਕੀਤਾ ਗਿਆ ਸੀ। ਇਹਦੀ ਰਿਹਰਸਲ ਕੀਤੀ ਗਈ ਸੀ ਪਹਿਲਾਂ, ਕਿਵੇਂ ਕਿਵੇਂ ਅਸੀਂ ਕਰਨਾ, ਕਿਵੇਂ ਕਿਵੇਂ ਜ਼ੁਲਮ ਢਾਉਣਾ। ਇਹ ਸ਼ੁਰੂਆਤ ਸੀ ਪਹਿਲੇ ਦਿਨ ਦੀ, 3 ਜੂਨ ਨੂੰ। ਬਾਕੀ ਦਾ ਇਤਿਹਾਸ ਅਸੀਂ ਰੋਜ਼ ਨਾਲ ਨਾਲ ਦੇਖਾਂਗੇ। ਇੱਕ ਬੇਨਤੀ ਕਰਨੀ ਹੈ, ਦਾਸ ਨੇ ਅੱਜ USA ਜਾਣ ਵਾਸਤੇ ਸਫ਼ਰ 'ਤੇ ਨਿਕਲ ਜਾਣਾ ਅਤੇ ਕੱਲ੍ਹ ਦਾ ਦਿਨ ਜਿਹੜਾ ਉਹ ਟਰਾਂਜ਼ਿਟ ਦੇ ਵਿੱਚ ਹੋਣਾ, ਰਾਹ ਦੇ ਵਿੱਚ ਹੋਣਾ, ਅਤੇ ਕੱਲ੍ਹ ਦੇ ਦਿਨ ਦੀ ਤਾਂ ਮੈਂ ਬਿਲਕੁਲ ਮਾਫੀ ਮੰਗਾਂਗਾ। ਮੈਂ ਕੱਲ੍ਹ ਦੀ ਅੱਜ ਦੀ ਵਿਚਾਰ ਨਹੀਂ ਪਾਈ ਜਾ ਸਕੇਗੀ, ਲੇਕਿਨ ਮੈਂ ਕੋਸ਼ਿਸ਼ ਕਰਾਂਗਾ ਜਿੱਥੇ ਉੱਥੇ ਪਹੁੰਚ ਕੇ ਇਸ ਵਿਸ਼ੇ ਨੂੰ ਜ਼ਰੂਰ ਕੰਪਲੀਟ ਕਰਾਂ। ਉੱਥੇ ਨਾਲ ਹੀ ਇਹ ਵੀ ਕੋਸ਼ਿਸ਼ ਕਰਾਂਗਾ ਕਿ ਅੱਗੋਂ ਵੀ ਵਿਸ਼ਾ ਕੰਪਲੀਟ ਹੋਣ ਦੇ ਬਾਅਦ ਵੀ ਅੱਜ ਦੀ ਗੁਰਮਤਿ ਵਿਚਾਰ ਜਿਹੜੀ ਹੈ ਉਹ ਚੱਲਦੀ ਰਹੇ, ਲੇਕਿਨ ਬਾਕੀ ਜਿਹੜਾ ਹੈ ਉਹ ਸਾਰੇ ਹਾਲਾਤ ਦੇ ਉੱਤੇ ਨਿਰਭਰ ਕਰਦਾ ਹੈ। ਜੇ ਸੇਵਾ ਨਾ ਨਿਭਾ ਸਕਿਆ ਤਾਂ ਆਪ ਜੀ ਕੋਲੋਂ ਖਿਮਾ ਦਾ ਜਾਚਕ ਹਾਂ। ਫਿਰ 18 ਜੁਲਾਈ ਨੂੰ ਵਾਪਸ ਆ ਕੇ ਜਿਹੜਾ ਦੁਬਾਰਾ ਸ਼ੁਰੂ ਕਰ ਦਿੱਤੀ ਜਾਏਗੀ। ਸਤਿਗੁਰੂ ਮਿਹਰ ਕਰਨ ਤੇ ਚਲਦੀ ਰਹੇਗੀ। ਅੱਜ ਇਤਨੇ ਕੁ ਬਚਨ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।